ਕੰਪਨੀ ਚੋਂ ਬਾਈ ਹੋਇਆ ਵਿਆ, ਆਪਾਂ 23 ਚ ਲਿਆ ਸੀ, 23 ਕਾਪੀ ਦੀ ਬਣੀ ਵੀ, 23 ਚ ਹੀ ਲਿਆ ਸੀ ਆਪਾਂ ਜੀ ਇਹ।
23 ਚ ਲਿਆ ਸੀ ਮੰਨ ਲਓ।
ਹਾਂਜੀ ਹਾਂਜੀ, ਨਵਾਂ ਲਿਆ ਸੀ ਆਪਾਂ ਜੀ।
ਠੀਕ ਹੈ, ਹੁਣ ਕਾਪੀ ਕਿੰਨਾ ਮਾਡਲ ਆ ਬਾਈ ਇਹ?
ਇਹ 20 ਮਾਡਲ ਆ ਜੀ।
ਅੱਛਾ, 20 ਮਾਡਲ ਹੈ।
ਹਾਂ, ਜਗਤਜੀਤ ਆ।
ਠੀਕ ਹੈ ਜੀ। ਇਹ
ਆਪਣੇ ਆਪ ਦੀ ਆਪ ਦੀ ਤੂੜੀ ਬਣਾਈ ਆ ਆਪਾਂ ਇਹਦੇ ਨਾਲ।
ਠੀਕ ਹੈ, ਆਪਦੀ ਤੂੜੀ ਬਣਾਈ ਹੈ।
ਹਾਂ ਹਾਂ, ਕਿਤੇ ਵੀ ਵੈਲਡ ਦਾ ਟਾਂਕਾ ਨਹੀਂ ਲੱਗਿਆ, ਕੋਈ ਇਹਦੀ ਚੀਜ਼ ਨਹੀਂ ਚੇਂਜ ਹੋਈ ਵੀ, ਨਾਲ ਦੀ ਆ ਸਾਰੀ ਓਰੀਜਨਲ ਜਮਾ।
ਠੀਕ।
24 ਮਾਡਲ ਆ ਜੀ।
ਅੱਛਾ, 24 ਮਾਡਲ ਆ।
ਹਾਂ, 54।
ਟਰੈਕਟਰ ਵਾਲੀ ਮਸ਼ੀਨ ਆ ਦੋਸਤੋ, ਤੁਸੀਂ ਚੈੱਕ ਕਰ ਲਓ।
ਹਾਂ, ਚੇਂਜਰ ਵਾਲੀ ਆ, ਚੇਂਜਰ ਟੌਪ ਮਾਡਲ ਆ।
ਠੀਕ ਹੈ, ਟੌਪ ਮਾਡਲ ਆ।
ਹਾਂਜੀ।
ਠੀਕ ਹੈ, ਤੇ ਬਾਈ ਆਪਾਂ ਆਪ ਹੀ ਚਲਾਈ ਆ ਇਹ?
ਇਹ ਆਪਾਂ ਆਪ ਹੀ ਚਲਾਈ ਆ ਆਪਦੇ, ਜਮਾਂ ਬ੍ਰਾਂਡ ਨਿਊ ਨਵੀਂ ਹੈ ਜੀ।
ਬਿਲਕੁਲ ਨਵੀਂ ਲਈ ਸੀ? ਅੱਛਾ, ਤੁਸੀਂ ਕਢਾਈ ਸੀ ਹੈਂ?
ਹਾਂਜੀ ਹਾਂਜੀ।
ਠੀਕ ਹੈ, ਹੁਣ ਬਈ ਉਹ ਕਿਹੜਾ ਮਾਡਲ ਆ ਸੁਪਰ ਸੀਡਰ?
ਉਹ ਮੇਰਾ ਖਿਆਲ 23 ਮਾਡਲ ਆ ਜੀ।
23 ਮਾਡਲ ਆ, ਕਿਹੜੀ ਕੰਪਨੀ ਦਾ ਬਾਈ?
ਹਾਂ, ਮੈਸ਼ੋ ਦਾ।
ਮੈਸ਼ੋ ਦਾ। ਉਹ ਵੀ ਬਾਈ ਬਿਲਕੁਲ ਨਵਾਂ ਲਿਆ ਸੀ?
ਦੋ ਵਾਰੀ ਬ੍ਰਾਂਡ ਨਿਊ, ਹਾਂ, ਗਿੱਦੜਬਾਹੇ ਤੋਂ ਆਪਾਂ ਲਿਆ ਸੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋੜ ਦੇ ਵਿੱਚ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਢਾਣੀ ਸੁੱਚਾ ਸਿੰਘ 'ਚ ਖੜੇ ਆਪਾਂ ਬਾਈ ਨਿਰਮਾਨ ਦੇ ਘਰੇ। ਤੁਹਾਨੂੰ ਨਾ ਮੈਂ ਦਿਖਾਉਣਾ ਇੱਥੇ ਇੱਕ ਵੱਡੀ ਮਸ਼ੀਨ ਵਿਕਾਊ ਆ ਬਾਈ ਕੋਲੇ, ਬਲਕਾਰ ਮਸ਼ੀਨ ਆ। ਦੇਖ ਲਓ ਦੋਸਤੋ, ਸਾਹਮਣੇ ਦਿਖੀ ਜਾਂਦੀ ਸਕਰੀਨ ਤੇ, ਨਾਲ ਉਹਦਾ ਕਟਰ ਵੀ ਹੈ। ਤੇ ਇੱਕ ਬਾਈ ਕੋਲੇ ਨਾ ਤੂੜੀ ਵਾਲੀ ਮਸ਼ੀਨ ਵੀ ਵਿਕਾਊ ਆ ਜਗਤਜੀਤ ਦੀ, 2020 ਮਾਡਲ ਹੈ। ਤੇ ਇੱਕ ਦੋਸਤੋ ਬਾਈ ਕੋਲੇ ਨਾ ਮਾਚੋ ਦਾ ਸੁਪਰ ਸੀਡਰ ਵਿਕਾਊ ਆ, ਉਹ ਬੈਕ ਸਾਈਡ ਪਿਆ ਦੋਸਤੋ। ਤੁਹਾਨੂੰ ਮੈਂ ਇੱਕ ਵਾਰੀ ਨਿਗਾਹ ਮਰਾ ਦਿੰਦਾ, ਤੁਸੀਂ ਚੈੱਕ ਕਰ ਲਓ, ਥੋੜਾ ਪਿੱਛੇ ਪਿਆ, ਤੁਸੀਂ ਇੱਥੇ ਦੇਖ ਲਓ। ਲਓ ਦੋਸਤੋ ਚੈੱਕ ਕਰੋ, ਲਓ ਪੈਪਾਂ ਉੱਪਰ ਸਰ ਦੋਸਤੋ ਲੱਗੀਆਂ ਵੀ ਆ ਉਵੇਂ, ਦੋਸਤੋ ਚੈੱਕ ਕਰ ਲਓ ਤੇ ਤੁਸੀਂ ਬ੍ਰਾਂਡ ਚੈੱਕ ਕਰ ਲਓ ਮੈਚੋ ਦਾ। ਦੋਸਤੋ ਬਾਈ ਕੋਲੇ ਟਰੈਕਟਰ ਹੈ ਸੋਨਾਲੀਕਾ 750 ਸਿਕੰਦਰ। ਤੇ ਬਾਕੀ ਆਪਾਂ ਪੂਰੇ ਨਗਾਂ ਦੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ ਬਾਈ ਨਿਰਮਾਨ ਤੋਂ, ਤੇ ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ, ਮਾਡਲ ਵੀ ਦੱਸਾਂਗੇ ਦੋਸਤੋ। ਤੇ ਇੱਕ ਵਾਰੀ ਦੇਖ ਲਓ, ਸਾਰੇ ਨਗ ਬਾਈ ਕਹਿੰਦਾ ਨਵੇਂ ਲਏ ਸੀ ਬਾਈ ਨੇ, ਤੇ ਹੁਣ ਬਾਈ ਕਹਿੰਦੇ ਸੇਲ ਕਰਨੇ ਆ, ਤੇ ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਥੋੜਾ ਸਕਰੀਨ ਤੇ ਕਹਿੰਦਾ, ਬਾਈ ਕਹਿੰਦਾ ਨਹੀਂ ਆਉਣਾ, ਤੇ ਆਪਣੇ ਬੈਕ ਸਾਈਡ ਖੜ ਕੇ ਹੀ ਬਾਈ ਸਾਰਾ ਡਿਟੇਲ ਦੱਸੂ ਆਪਾਂ ਨੂੰ। ਤੇ ਜੇ ਆਪਣੀ ਵੀਡੀਓ ਦੋਸਤੋ ਚੰਗੀ ਲੱਗਦੀ, ਸ਼ੇਅਰ ਜ਼ਰੂਰ ਕਰ ਦਿਓ, ਤੇ ਕਰਾਈਏ ਬਾਈ ਨਾਲ ਗੱਲਬਾਤ। ਆਜੋ ਲੈ ਕੇ ਦਿੰਨੇ ਸਾਰੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ ਆਪਣਾ ਨਾਂ ਦੱਸ ਦਿਓ ਜੀ।
ਨਿਰਮਾਨ ਸਿੰਘ ਜੀ।
ਠੀਕ ਹੈ ਜੀ, ਆਪਾਂ ਕਿੱਥੇ ਖੜੇ ਹਾਂ ਇਸ ਟਾਈਮ ਜੀ?
ਪਿੰਡ ਝੋਰੜ, ਢਾਣੀ ਸੁੱਚਾ ਸਿੰਘ।
ਠੀਕ ਹੈ ਜੀ। ਬਾਈ ਜੀ ਆਪਣੇ ਕੋਲੇ ਕਿੰਨੇ ਨਗ ਵਿਕਾਊ ਆ?
ਇਹ ਕੁੱਲ ਚਾਰ ਵੇਚਣੇ ਆਪਾਂ ਨਗ ਜੀ, ਇੱਕ ਤਾਂ ਬਲਕਾਰ।
ਆ ਜਿਹੜੀ ਬਲਕਾਰ ਮਸ਼ੀਨ ਆ ਜੀ।
ਹਾਂਜੀ ਹਾਂਜੀ।
ਹਾਂਜੀ, ਇਹਦੀ ਡਿਟੇਲ ਦਿਓ, ਕਿੰਨਾ ਮਾਡਲ ਆ ਜੀ?
ਇਹ 24 ਮਾਡਲ ਆ ਜੀ।
ਅੱਛਾ, 24 ਮਾਡਲ ਆ।
ਹਾਂ, 54।
ਟਰੈਕਟਰ ਵਾਲੀ ਮਸ਼ੀਨ ਆ ਦੋਸਤੋ, ਤੁਸੀਂ ਚੈੱਕ ਕਰ ਲਓ।
ਹਾਂ, ਚੇਂਜਰ ਵਾਲੀ ਆ, ਚੇਂਜਰ ਟੌਪ ਮਾਡਲ ਆ।
ਠੀਕ ਹੈ, ਟੌਪ ਮਾਡਲ ਆ।
ਹਾਂਜੀ।
ਠੀਕ ਹੈ, ਤੇ ਬਾਈ ਆਪਾਂ ਆਪ ਹੀ ਚਲਾਈ ਆ ਇਹ?
ਇਹ ਆਪਾਂ ਆਪ ਹੀ ਚਲਾਈ ਆ ਆਪਦੇ, ਜਮਾਂ ਬ੍ਰਾਂਡ ਨਿਊ ਨਵੀਂ ਹੈ ਜੀ।
ਬਿਲਕੁਲ ਨਵੀਂ ਲਈ ਸੀ? ਅੱਛਾ, ਤੁਸੀਂ ਕਢਾਈ ਸੀ ਹੈਂ?
ਹਾਂਜੀ ਹਾਂਜੀ, ਸਾਰਾ ਕੁਛ ਨਾਲ ਦਾ ਓਰੀਜਨਲ ਆ, ਸਾਰੀ ਟੋਟਲ।
ਠੀਕ ਹੈ, ਸਾਰੀ ਓਰੀਜਨਲ ਆ।
ਹਾਂਜੀ ਹਾਂਜੀ।
ਠੀਕ ਹੈ, ਲਓ ਦੋਸਤੋ ਤੁਸੀਂ ਰੰਗਬਾਜ਼ ਵੀ ਚੈੱਕ ਕਰ ਲਓ, ਤੇ ਮੈਨੂੰ ਲੱਗਦਾ ਇਹ ਰੰਗ ਵੀ ਲੱਥਾ ਨਹੀਂਗਾ, ਤੁਸੀਂ ਨਿਗਾਹ ਮਾਰ ਲਓ, ਚੈੱਕ ਕਰੋ, ਇਧਰੋਂ ਸਾਈਡ ਤੋਂ ਚੈੱਕ ਕਰ ਲਓ, ਤੇ ਇਧਰੋਂ ਵੀ ਨਿਗਾਹ ਮਾਰਾ ਦਿੰਦੇ ਦੋਸਤੋ ਤੁਹਾਨੂੰ, ਕਰੋ ਚੈੱਕ। ਆਪਾਂ ਕਟਰ ਤੇ ਵੀ ਨਿਗਾਹ ਮਾਰ ਲਓ ਦੋਸਤੋ। ਤੇ ਬਈ ਆਪਾਂ ਦੂਜੀ ਦੇਖੀਏ ਤੂੜੀ ਵਾਲੀ ਮਸ਼ੀਨ ਦੀ ਡਿਟੇਲ।
ਹਾਂ,
ਕਿੰਨਾ ਮਾਡਲ ਆ ਬਾਈ ਇਹ?
ਇਹ 20 ਮਾਡਲ ਆ ਜੀ।
ਅੱਛਾ, 20 ਮਾਡਲ ਹੈ।
ਹਾਂ, ਜਗਤਜੀਤ ਆ।
ਠੀਕ ਹੈ ਜੀ। ਇਹ
ਆਪਣੇ ਆਪ ਦੀ ਆਪ ਦੀ ਤੂੜੀ ਬਣਾਈ ਆ ਆਪਾਂ ਇਹਦੇ ਨਾਲ।
ਠੀਕ ਹੈ, ਆਪਦੀ ਤੂੜੀ ਬਣਾਈ ਆ।
ਹਾਂ, ਕਿਤੇ ਵੀ ਵੈਲਡ ਦਾ ਟਾਂਕਾ ਨਹੀਂ ਲੱਗਿਆ, ਕੋਈ ਇਹਦੀ ਚੀਜ਼ ਨਹੀਂ ਚੇਂਜ ਹੋਈ ਵੀ, ਨਾਲ ਦੀ ਆ ਸਾਰੀ ਓਰੀਜਨਲ ਜਮਾ।
ਠੀਕ ਹੈ, ਸਾਰੀ ਨਾਲ ਇਹ ਵੀ ਨਵੀਂ ਲਈ ਸੀ ਆਪਾਂ।
ਹਾਂਜੀ, ਕੋਈ ਹਾਂ, ਨਵੀਂ ਜਮਾ ਜੀ ਇਹ।
ਠੀਕ ਹੈ। ਲਓ ਦੋਸਤੋ, ਕਰੋ ਚੈੱਕ ਤੁਸੀਂ, ਰੰਗ ਰੁੰਗ ਤਾਂ ਲੱਥਾ ਹੀ ਨਹੀਂ ਬਾਈ ਕਹਿੰਦਾ, ਤੁਸੀਂ ਚੈੱਕ ਕਰ ਲਓ। ਇੱਧਰ ਸਾਈਡ ਤੋਂ ਵੀ ਆਪਾਂ ਨਿਗਾਹ ਮਰਾ ਦਿੰਦੇ ਦੋਸਤੋ ਤੁਹਾਨੂੰ, ਜਗਤਜੀਤ ਵਾਲਿਆਂ ਦੀ ਹੈ। ਤੇ ਸੁਪਰ ਸੀਡਰ ਦਾ ਦੋਸਤੋ ਤੁਹਾਨੂੰ ਮੈਂ ਦਿਖਾਤਾ ਵੀਡੀਓ ਦੇ ਵਿੱਚ ਪਿੱਛੇ ਪਿਆ। ਤੇ ਬਾਈ ਉਹ ਕਿਹੜਾ ਮਾਡਲ ਹੈ ਸੁਪਰ ਸੀਡਰ?
ਉਹ ਮੇਰਾ ਖਿਆਲ 23 ਮਾਡਲ ਆ ਜੀ।
23 ਮਾਡਲ ਹੈ। ਕਿਹੜੀ ਕੰਪਨੀ ਦਾ ਬਾਈ?
ਹਾਂ, ਮੈਸ਼ੋ ਦਾ।
ਮੈਸ਼ੋ ਦਾ। ਉਹ ਵੀ ਬਾਈ ਬਿਲਕੁਲ ਨਵਾਂ ਲਿਆ ਸੀ?
ਦੋ ਵਾਰੀ ਬ੍ਰਾਂਡ ਨੂੰ, ਹਾਂ, ਗਿੱਦੜਬਾਹੇ ਤੋਂ ਆਪਾਂ ਲਿਆ ਸੀ।
ਠੀਕ ਹੈ।
ਤੇ ਇੱਥੋਂ ਦੋ ਵਾਰੀ ਕਣਕ ਬੀਜੀ ਹੈ ਬਸ ਆਪਾਂ ਇਹਦੇ ਨਾਲ।
ਆਪਦੀ ਆਪਦੀ ਬੀਜੀ ਆ, ਕੋਈ ਕਿਰਾਏ ਤੇ ਨਹੀਂ ਬੀਜੀ?
ਆਪਦੇ ਆਪ। ਨਾ ਨਾ, ਇੱਕ ਦਿਨ ਬੀਜੀ।
ਠੀਕ ਹੈ, ਕਿਰਾਏ ਦਾ ਕੰਮ ਨਹੀਂ, ਆਪਦਾ ਹੀ ਬੀਜਿਆ ਜਿੰਨਾ ਬੀਜਿਆ।
ਨਾ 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 ਨਾ, ਮਿੰਟ ਨਹੀਂ ਲਾਉਂਦੇ ਜੀ ਕਿਰਾਏ ਤੇ ਤਾਂ।
ਠੀਕ ਹੈ, ਦੋ ਸੀਜ਼ਨ ਚਲਾਇਆ ਬਾਈ?
ਦੋ ਸੀਜ਼ਨਾਂ, ਦੋ ਵਾਰੀ ਕਣਕ।
ਠੀਕ ਹੈ, ਦੋ ਵਾਰੀ ਬੀਜੀ ਆ। ਤੇ ਜੇ ਆਪਾਂ ਬਾਈ ਟਰੈਕਟਰ ਦੀ ਗੱਲ ਕਰੀਏ?
ਟਰੈਕਟਰ ਵੀਰੇ 22 ਮਾਡਲ ਆ, ਇਹ ਮੈਨੂਫੈਕਚਰ ਹੋਇਆ ਵਿਆ।
ਠੀਕ ਹੈ ਜੀ।
ਆਪਾਂ ਲਿਆ ਸੀ 23 ਚ ਨਵਾਂ ਨਵਾਂ, ਏਜੰਸੀ ਮਲੋਟ ਤੋਂ।
ਅੱਛਾ, ਮਾਡਲ 22 ਆ।
ਹਾਂ, ਇਹ ਮੈਨੂਫੈਕਚਰ ਕੰਪਨੀ ਚੋਂ 22 ਹੋਇਆ ਵਿਆ, ਆਪਾਂ 23 ਚ ਲਿਆ ਸੀ, 23 ਕਾਪੀ ਦੀ ਬਣੀ ਵੀ, 23 ਚ ਹੀ ਲਿਆ ਸੀ ਆਪਾਂ ਜੀ ਇਹ।
23 ਚ ਲਿਆ ਸੀ ਮੰਨ ਲਓ।
ਹਾਂਜੀ, ਨਵਾਂ ਲਿਆ ਸੀ ਆਪਾਂ ਜੀ।
ਠੀਕ ਹੈ, ਹੁਣ ਕਾਪੀ ਤੇ ਮੰਨ ਲਓ ਮਾਡਲ 22 ਲਿਖਿਆ।
22/23 ਮੰਨ ਲਓ ਤੁਸੀਂ ਇਹਨੂੰ, ਜਿਵੇਂ ਵੀ 23 ਚ ਆਇਆ, ਰਜਿਸਟਰ 23 ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੈਨੂਫੈਕਚਰ ਇਹਦੇ ਤੇ 22 ਲਿਖਿਆ ਹੋਇਆ ਜੀ। ਹਾਂਜੀ।
ਠੀਕ ਹੈ, ਲਓ ਦੋਸਤੋ।
15 9 28 ਦੇ ਟਾਇਰ ਆ ਇਹਦੇ ਚ ਨਵੇਂ।
ਠੀਕ ਹੈ, ਗੁੱਡੀਅਰ ਦੇ ਟਾਇਰ ਆ ਦੋਸਤੋ, ਚੈੱਕ ਕਰ ਲਓ ਤੁਸੀਂ।
ਹਾਂਜੀ ਹਾਂਜੀ।
ਚਾਰੇ ਟਾਇਰ ਨਾਲ ਦੇ ਬਾਈ?
ਚਾਰੇ, ਸਾਰਾ ਕੁਝ ਨਾਲ ਦਾ ਜੀ, ਨਟ ਵੀ ਨਹੀਂ ਚੇਂਜ ਹੋਇਆ ਇਹਦਾ।
ਕਿੰਨੇ ਘੰਟੇ ਚੱਲਿਆ ਬਾਈ ਇਹ?
ਇਹ ਮੀਟਰ ਨਹੀਂ ਦੇਖਿਆ ਗਿਆ ਇਹਦਾ।
ਠੀਕ ਹੈ।
ਹੁੰਦਾ ਜੀ ਵੈਸੇ।
ਠੀਕ ਹੈ, 2 ਸਪੀਡ ਆ?
ਹਾਂ, 2 ਸਪੀਡ।
ਠੀਕ ਹੈ। ਲਓ ਦੋਸਤੋ, ਤੁਹਾਨੂੰ ਮੀਟਰ ਤੇ ਮਾੜੀ ਨਿਗਾਹ ਮਰਾ ਦਿੰਦੇ ਆਪਾਂ, ਮਾਰ ਲਓ ਦੋਸਤੋ 1566। ਤੇ ਬਾਕੀ ਤੁਹਾਨੂੰ ਆਪਾਂ ਟਾਇਰਾਂ ਤੇ ਨਿਗਾਹ ਮਰਾ ਦਿੰਦੇ ਆ ਦੋਸਤੋ, ਗੁੱਡੀਅਰ ਦੇ ਟਾਇਰ ਆ। ਤੇ ਬਾਕੀ ਰੰਗਬਾਜ਼ ਤੁਸੀਂ ਚੈੱਕ ਕਰ ਲਓ, ਕਿਤੋਂ ਵੀ ਰੰਗ ਨਹੀਂ ਲੱਥਾ ਹਜੇ ਤੱਕ। ਇੰਜਨ ਉਂਜਨ ਤੁਸੀਂ ਚੈੱਕ ਕਰ ਲਓ ਦੋਸਤੋ, ਕਿਤੋਂ ਲੀਕਿੰਗ ਨਹੀਂ। ਤੇ ਬਾਕੀ ਇੱਧਰ ਨਿਗਾਹ ਮਾਰ ਲਓ, 2 ਸਪੀਡ ਹੈ। ਤੇ ਪਿੱਛੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਦੇ ਹਾਂ ਇੱਕ ਵਾਰੀ, ਕਰੋ ਚੈੱਕ। ਲਓ ਦੋਸਤੋ, ਸਾਰਾ ਬਈ ਨਾਲ ਆ ਫੱਟੀ ਫੁੱਟੀ ਸਾਰਾ ਸਮਾਨ ਹੈ ਨਾ?
ਹਾਂ, ਸਭ ਕੁਝ ਨਾਲ ਦਾ ਵੀਰੇ, ਡੰਡਾ ਪੱਟੀ, ਹਾਂਜੀ।
ਠੀਕ ਹੈ। ਲਓ ਛਤਰੀ ਵੀ ਚੈੱਕ ਕਰ ਲਓ ਦੋਸਤੋ, ਇਧਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ, 15 9 28 ਦੇ ਟਾਇਰ ਆ। ਇਧਰੋਂ ਨਿਗਾਹ ਮਾਰ ਲਓ ਤੁਸੀਂ ਇੱਕ ਵਾਰੀ। ਲਓ ਦੋਸਤੋ, ਕਰੋ ਚੈੱਕ। ਲਓ 750 ਸੋਨਾਲੀਕਾ। ਤੇ ਬਾਕੀ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦਾ ਆਪਾਂ ਨੰਬਰ ਲੈ ਕੇ ਦਿੰਨੇ, ਤੁਸੀਂ ਬਾਈ ਨੂੰ ਫੋਨ ਕਰ ਲਿਓ ਜੀ ਸਾਰੇ ਨਿਗਾਹ ਬਾਰੇ। ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ?
ਬਸ ਫੋਨ ਤੇ ਕਰ ਦਿਆਂਗੇ ਸਾਰਾ ਸਾਰਾ ਸਾਰਾ, ਹਾਂਜੀ।
ਸਾਰੇ ਆਪਾਂ ਨਿਗਾਹ ਰੇਟ। ਠੀਕ ਹੈ, ਆਪਣਾ ਨੰਬਰ ਬੋਲ ਦੀ ਬਾਈ।
99159 29081।
ਠੀਕ ਹੈ ਜੀ। 29081। ਇੱਕ ਵਾਰੀ ਹੋਰ ਬੋਲ ਦੀ ਬਾਈ।
81। 99159 29081।
ਠੀਕ ਹੈ, WhatsApp number ਵੀ ਆਪਣਾ ਇਹੀ ਹੈ ਜੀ।
ਇਹੀ ਹੈ ਸੇਮ ਹੈ।
ਲਓ ਦੋਸਤੋ, ਆਪਾਂ ਬਾਈ ਦਾ ਨੰਬਰ ਲੈਤਾ ਤੇ ਆਪਾਂ ਸਕਰੀਨ ਤੇ ਵੀ ਨੰਬਰ ਬਾਈ ਦਾ ਚਲਾਵਾਂਗੇ। ਜੇ ਬਾਈ ਦਾ ਤੁਹਾਨੂੰ ਮਸ਼ੀਨ ਪਸੰਦ ਆਉਂਦੀ ਹੈ ਬਲਕਾਰ, ਜੇ ਤੂੜੀ ਵਾਲੀ ਬਾਈ ਦੀ ਮਸ਼ੀਨ ਪਸੰਦ ਆਉਂਦੀ ਹੈ, ਤੇ ਜੇ ਬਾਈ ਦਾ ਸੁਪਰ ਸੀਡਰ ਪਸੰਦ ਆਉਂਦਾ, ਕਿਸੇ ਵੀ ਵੀਰ ਨੇ ਲੈਣਾ ਜਾਂ ਟਰੈਕਟਰ ਲੈਣਾ ਦੋਸਤੋ, ਤੇ ਬਾਈ ਨਾਲ ਸੰਪਰਕ ਕਰ ਸਕਦਾ। ਜੇ ਆਪਣੀ ਵੀਡੀਓ ਦੋਸਤੋ ਚੰਗੀ ਲੱਗਦੀ ਆ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਵੀ ਵੀਰ ਨਵਾਂ ਟਰੈਕਟਰ ਲੈਣ ਬਾਰੇ ਸੋਚ ਰਿਹਾ, ਸੋਨਾਲੀਕਾ ਲੈਣਾ ਕਿਸੇ ਵੀਰ ਨੇ, ਤੇ ਬਾਈ ਦੇ ਘਰੇ ਆ ਕੇ ਨਾ ਤੁਸੀਂ ਇੱਕ ਵਾਰੀ ਟਰੈਕਟਰ ਦੇਖ ਕੇ ਜ਼ਰੂਰ ਜਾਇਓ। ਜਿਹੜਾ ਵੀਰ ਆਉਂਦਾ ਟਰੈਕਟਰ ਦੇਖਣ ਤੇ ਬਿਲਕੁਲ ਨਵਾਂ ਟਰੈਕਟਰ ਪਿਆ, ਬਾਈ ਨੇ ਆਪ ਹੀ ਚਲਾਇਆ ਤੇ ਛੱਡ ਕੇ ਨਹੀਂ ਬਾਈ ਕੋਈ ਜਾਂਦਾ। ਠੀਕ ਹੈ ਦੋਸਤੋ, ਧੰਨਵਾਦ ਜੀ।